ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਮਿਸਤਰੀ ਲੱਗਿਆ ਵਾ ਕਾਣ ਕੱਢਣ ਹੈ। ਇਹ ਕਾਣ ਨੇ ਲਜਾਇਆ ਪਿਆ ਮਿਸਤਰੀ ਇੱਧਰ।
ਇਹ ਕਿਆ ਲਜਾਉਣਾ ਹੈ? ਇਹਦਾ ਕੋਠੀ ਵਾਲੀ ਕਾਣ ਕੱਢਤੀ, ਜਿੱਥੇ ਕਾਣ ਪਾਈ ਹੋਈ ਉਹ ਸਿੱਧੀ ਕਰਤੀ।
ਚੱਲ ਦੇਖਦੇ ਆ ਤੈਨੂੰ ਆ ਵੀ ਹੁਣ। 18।
18 ਛੱਡ ਦੇ। ਆਹ 18 ਦਾ ਹਾਲ ਹੈ ਨਾ।
18 ਔਰ 9 ਦਾ ਹੀ ਫਾਰਮੂਲਾ ਆਉਂਦਾ ਹੈ। ਕੋਈ ਹੋਰ ਫਾਰਮੂਲਾ ਨਹੀਂ ਹੈਗਾ? 9 ਔਰ 18 ਦਾ ਹੀ ਆ।
ਨਾ, ਹੋਰ ਵੀ ਹੈਗਾ।
ਹੋਰ ਕਿਹੜਾ ਇੱਕ?
ਇਹਨੂੰ ਜਿੰਨਾ ਮਰਜ਼ੀ ਵਧਾ ਲਾ। ਅੱਗੇ ਪਿੱਛੇ ਕਾ ਇੱਕ 3, 3 4 ਦਾ। ਜਿੱਕਣਾ 12 ਦੇ, 12 ਵਿੱਚ ਬਣਦੇ ਆ 4, 8, ਹੈਂ, 12, ਹੈਂ, ਜਿਹੜਾ ਦੂਆ ਏ ਉਹ 9 ਆ, ਉਹਦੇ ਵਿੱਚ 3 ਆ ਜਾਂਦਾ, 6 ਆ ਜਾਂਦਾ, 9 ਆ ਜਾਂਦਾ, ਇੱਕ ਨਹੀਂ ਵਧਾ ਲਾ, ਉਹੀ ਗੁਣੀ ਅੱਗੇ
ਕੰਕਰੀਟ ਜੀ ਇੱਥੇ ਦੱਬ ਹੋ ਜੂ।
ਹਾਂ, ਹਾਂ।
ਮੈਂ ਭਈਏ ਨੂੰ ਕਿਹਾ ਤੂੰ ਚੱਕ ਲਿਆ, ਕਹਿੰਦਾ ਹਲੇ ਹੋਰ ਗਿਰਨੀ ਆ, ਮੈਂ ਪੈ ਜਾਂਦਾ ਤੇਰੇ ਕਦ ਪਿਆ ਰਹੇ।
ਕੋਈ ਨਹੀਂ।
ਹਾਂ।
ਚਕਾ ਦੇਣੀ ਚੱਲ ਕੋਈ ਨਹੀਂ।
ਜੀ। ਭਈਏ ਨੂੰ ਮੈਂ।
ਹਾਂ, ਕਿਆ ਕਰੀਏ ਹੁਣ, ਤੇਰੀ ਛੁੱਟੀ ਕਰੀਏ? ਹੈ ਕੰਮ ਕਿਸੇ ਪਾਸੇ?
ਉੱਪਰ ਜਾਣੀ ਹੈ ਜੀ।
ਆਪ ਕਿਆ ਕਿਸੇ ਪਾਸੇ ਰਹੇਗਾ।
ਚੱਲ ਕੋਈ ਨਹੀਂ। ਚੱਲ ਕੋਈ ਨਹੀਂ, ਕਰਦੇ ਆ।
ਸਹੀ ਆ ਉਰੇ?
ਹਾਂ। ਉਰੇ ਆ ਗਿਆ।
ਇੱਥੇ ਆ ਗਿਆ ਲੈ। ਇਹਦਾ ਗੁਣੀਆਂ ਉਰੇ ਆ ਗਿਆ, ਉਹ ਕੰਧ ਦਾ ਉੱਥੇ।
ਜੋ
ਇਹ 1.5 ਫੁੱਟ ਇਹਦੇ ਤੇ ਚੜ੍ਹ ਦੇਣਾ ਜਾ ਕੇ। ਮੰਨ ਲਾ ਮੈਂ 1.5 ਫੁੱਟ ਕਾ ਤਾਂ ਕਰਿਆ, ਹਿੱਟਾਂ ਪਈ ਦੀਆਂ।
ਹਾਂ, ਹਾਂ। ਬਸ ਠੀਕ ਆ।
ਕਰਦੇ ਹੁਣ ਇਹਦਾ ਹੱਲ ਆ ਜਾ, ਫੀਤਾ ਚੱਕ ਲਾ ਹੁਣ ਬੜਾ, ਛੱਡ ਦੇ ਇਹਨੂੰ।
ਆ ਪਿਆ ਫੀਤਾ ਤੇਰੇ ਕੋਲ। ਬਣਾ ਕੇ।
ਬੜਾ ਚੱਕ ਲਿਆ, ਬੜਾ।
ਆ ਪਿਆ ਬੜਾ। ਦੇਖੀ। ਬਣਾ ਸਾਰੇ ਪਾਸੇ ਨੂੰ, ਕਿੱਧਰ ਨੂੰ ਕਿਆ ਬਣਦਾ ਇਹਦਾ ਐਲ ਟਾਈਪ ਜੋ ਵੀ ਹੈ।
ਇਹ ਆਪਣਾ, ਇਹ ਵੀ ਉਨਾ ਹੀ ਆ, 41 ਫੁੱਟ, 42 ਹੋ ਜਾਣਾ, ਇਹ ਵੀ ਬਾਹਰਲਾ ਸਿਰਾ।
1 ਫੁੱਟ ਦਾ ਹੀ ਕਾਣ ਹੋ ਗਈ।
ਇਹ ਉਹ ਕਿੰਨਾ ਹੈ?
42 10।
42 10। ਇਹ ਬਣ ਜਾਣਾ ਪੂਰਾ ਆਪਣਾ, 41 ਉਰੇ ਆ, 42 ਬਣ ਜਾਣਾ ਇਹ। ਬਾਹਰ ਕੰਧ ਦੇ ਬਰਾਬਰ ਠੀਕ।
10 ਇੰਚ ਦੀ ਕੰਧ।
ਆ ਤੇਰੀ ਲਾਈਨ ਸਹੀ ਹੋ ਪੈਣੀ ਆ ਇਹ। ਗੇਟ ਦੇ ਬਾਹਰ ਆ ਕੇ। ਕੋਈ ਚੱਕਰਬਾਜ਼ੀ ਦੀ ਗੱਲ ਨਹੀਂ ਹੈਗੀ। ਉਹ ਨਹੀਂ ਲੜਦਾ ਹੈਗਾ, ਲਾਈਨ ਤੋਂ ਸਿੱਧੀ। ਐਵੇਂ ਟੈਨਸ਼ਨ ਲਈ ਹੋਈ ਆ, ਗੱਲ ਲੱਗਿਆ। ਚੱਕ।
ਚੱਲ, ਚੱਲ, ਚੱਲ।
ਚੱਲ, ਚੱਲ।
ਚੱਕ ਦੇਣੀ ਅੱਜ ਦੇਖੋ ਹੁਣ। 8 ਵਾਲੀ ਅੱਡੀ 42 ਫੁੱਟ ਆ। ਹੁਣ 42 ਦਾ ਜੇ ਸੈਂਟਰ ਕੱਢ ਲਈਏ ਆਪਾਂ, ਕਿੰਨਾ ਬਣ ਗਿਆ 42 ਦਾ ਸੈਂਟਰ?
ਹਾਂ। 21।
21? 21 ਫੁੱਟ ਚ ਹੁਣ ਟੀਨਾਂ ਦੇਖੀਏ ਕਿੰਨੀਆਂ ਬਣਦੀਆਂ ਫਿਰ। 21 ਦੇ ਵਿੱਚੋਂ ਆ ਗਈਆਂ 8 ਤੀਆ 24, ਲੋਟ ਆ ਗਿਆ ਕੰਮ ਜਮਾਂ ਹੀ।
8 ਤੀਆ 24।
ਬਸ।
24 ਨਹੀਂ, ਠੀਕ ਆ।
ਰੌਲਾ ਖਤਮ।
ਚੜਾਅ ਪੂਰਾ ਹੋ ਜੂ ਨਾਲੇ।
ਇੱਧਰ ਵੀ ਉਨਾ ਹੀ ਹੋ ਜਾਊਗਾ, ਉਨੀ ਉੱਧਰ। 8 ਦੀਆਂ ਰੱਖੀ ਹੈ ਨਾ, ਬਸ। ਚਲੋ, ਕਲੀਅਰ ਬਾਪੂ?
ਚੱਲ ਉੱਪਰ ਹੁਣ ਮਿਣੀਏ ਉਹਨੂੰ।
ਆ ਚੱਲੀਏ। ਇੱਟਾਂ ਇਕੱਠਾ ਕਰ ਲਵਾਂ ਖੜੇ।
ਢਾਲ ਉੱਚੀ ਲੱਗਦੀ ਆ।
ਓ ਧਾਗਾ ਤਾਂ ਨਹੀਂ ਹਿੱਲਿਆ ਵਾ? ਰੋੜੀ ਪਰ ਤੇ ਗਿਰ ਗਿਆ ਨਾ, ਤਾਂ ਹੀ ਹੋ ਗਿਆ। ਮੈਂ ਵੀ ਦੇਖਾਂ ਵੀ ਢਾਲ ਹਿੱਲ ਕਾਤੇ ਗਈ। ਹੁਣ ਦਿਖਦੀ ਢਾਲ ਐਨ ਅੱਖ ਦੇ ਤੀਰ ਵਾਂਗੂ। ਹਾਂ। ਦਿਲ ਥੋੜੋ, ਬਾਅਦ ਚ ਗਾਲਾਂ ਤੈਨੂੰ ਪੈਂਦੀਆਂ ਮਿਸਤਰੀ ਨੂੰ, ਮਾਲਕ ਦੀ ਨਾ ਮੰਨੋ ਕਦੇ ਵੀ। ਉਹ ਢਾਲ ਦੇ ਮਾਮਲੇ 'ਚ ਨਾ, ਉਹ ਦੂਏ ਨੇ ਪਾਇਆ ਤਾਂ ਸ਼ੈੱਡ ਭਈਏ ਨੇ ਉਹ। ਮੈਂ ਕਿਹਾ ਢਾਲ ਘੱਟ ਆ, ਉੱਪਰ ਤੇ ਪਾਣੀ ਦਾ ਡੱਬਾ ਗੇਰਿਆ, ਲੈ ਕਹਿੰਦਾ ਸਰਦਾਰ ਜੀ ਅੰਦਰ ਨੂੰ ਵੜਿਆ ਪਾਣੀ। ਮੈਂ ਕਿਹਾ ਪਾਣੀ ਤਾਂ ਅੰਦਰ ਨੂੰ ਆ ਗਿਆ। ਉਹ ਲੈ ਆਪਾਂ ਸਾਈ ਸੀਮੈਂਟ ਲਾ ਦੇਣਾ, ਸਾਲੇ ਸੀਮੈਂਟ ਲਾਇਆ, ਪਾਣੀ ਹਟ ਗਿਆ। ਚੱਲ ਆ 10 ਮਹੀਨੇ ਬਾਅਦ ਤੇੜ ਆ ਗਈ, ਫੇਰ ਪਾਣੀ ਆਉਣ ਲੱਗ ਗਿਆ। ਵੇ ਉੱਚਾ ਚਕਾ ਕੇ ਖਹਿੜਾ ਛੁੱਟਿਆ, ਦੇਖ ਲੈ। ਮੈਂ ਹੋਇਆ ਪੰਚ ਸਾਹਿਬ। ਉਹੀ ਹੱਦ ਆ ਵੀ ਢਾਲ ਪੈਣੀ ਵਧੀਆ ਹੋਵੇ, ਚੰਗੀ ਗੱਲ ਆ।
ਹੱਥ ਲੱਗੇ ਹੋਏ ਆ ਬਾਈ।
ਨਾਲੇ ਹੋਰ ਆ ਹੁਣ Pamma Bai.
ਉਹ ਆ ਜਾ ਪੰਚ।
ਦੇਖੇ ਜੀ, ਇੱਕ ਹੋਰ ਵੀ ਆ।
ਆ ਜਾ ਉਰੇ ਆ, ਦਰਸ਼ਨ ਤਾਂ ਦੇ ਜਾ, ਸ਼ੈੱਡ ਸ਼ੁੱਡ ਨੂੰ ਦੇਖ ਜਾ, ਆ ਜਾ।
ਘੋੜੀਆਂ ਵਾਲਾ ਵੀ।
ਘੋੜੀਆਂ ਵਾਲਾ ਸਰਦਾਰ ਹੋ ਗਿਆ ਹੁਣ ਇਹ। ਨਾਲੇ ਤੇਤੇ ਪਾਸ ਵੀ ਕਰਾਉਣਾ ਯਾਰ ਪੰਚ ਸਰਪੰਚ ਤੇ ਸ਼ੈੱਡ ਇਹ।
ਆਪਣਾ ਕੰਮ ਕਰਾਣਾ।
ਕਾਹਦਾ?
ਕੋਠੀ ਪਾਉਣੀ।
ਉਹ ਕੋਠੀ ਤਾਂ ਪਾਉਣੀ ਆ ਪੰਚ।
ਬੰਦਾ ਹੀ ਨਹੀਂ ਮਿਲਦਾ।
ਆ ਲੈ ਜਾ ਸੁੱਖਾ।
ਮੰਨਦਾ ਤਾਂ ਹੈ ਨਹੀਂ।
ਲੈ
ਤਿੰਨ ਚਾਰ ਪਹਿਲੇ ਹੀ ਕੰਮ ਬੁੱਕ ਕਰੀ ਫਿਰਦਾ।
ਇਹ।
ਫਿਰ ਤੇਰੇ ਆਣਾ।
ਸੁਣ ਲੈ।
ਭਾਈ ਪੰਮੇ, ਮੈਂ ਚੱਲਿਆ ਇਹਦੇ ਕੋਲ।
ਜਾ ਯਾਰ, ਮੇਰੇ ਕੰਨੀ ਤਾਂ ਛੂਟ ਆ। ਜਾ।
ਮੈਨੂੰ ਸਾਲ ਹੋ ਗਏ ਇੱਟ ਰੱਖੀ ਹੋਈ ਨੂੰ। ਲਾਰੇ ਜੀ ਲਾ ਕੇ ਲੰਘ ਜਾਂਦਾ।
ਮੇਰੀ ਗੱਲ ਥੋੜਾ, ਐਤਕੀ ਪੰਚ ਹੈਗਾ ਨੂੰ ਸਰਪੰਚ ਬਣਨਾ ਇਹਨੇ। ਨਾ ਕੋਠੀ ਹੁਣ ਨਰੇਗਾ 'ਚ ਪਾਉਣੀ ਆ, ਕਾਹ 'ਚ ਪਾਉਣੀ ਆ?
ਆ ਬੜੇ।
ਨਹੀਂ, ਨਰੇਗਾ ਦੇ ਥਰੂ ਪਾਉਣੀ, ਕਾਹਦੇ ਥਰੂ?
ਆਪਣਾ ਆਪ ਕਰੂੰਗੇ।
ਨਾਲੇ ਕਹਿੰਦਾ ਸਰਪੰਚੀ ਦੇ ਥਰੂ ਪਾਉਣੀ ਆ। ਓ ਉਹ ਵੀ ਪੰਚ ਆ ਤੇਰੇ ਨਾਲ ਦਾ ਇੱਕ, ਦੇਖ, ਇਹ ਵੀ ਪੰਚ ਆ ਬਾਈ।
ਪੰਚੀ ਆ, ਉਹ ਵੀ ਪੰਚੀ ਆ।
ਕੌਣ? ਉਹ ਨਹੀਂ ਹੈਗਾ ਖੁਦ, ਇਹ ਖੁਦ ਪੰਚ ਆ।
ਉਹਦੇ ਘਰ ਵਿੱਚ ਪੰਚੀ ਗਈ ਹੋਈ ਆ।
ਉਹਦੇ ਘਰ ਗਈ ਆ, ਉਹ ਆਪ ਨਹੀਂ ਹੈਗਾ। ਜਿਹਾ ਆਪਾਂ ਸੱਚੇ, ਤੂੰ ਕਿਹੜੇ ਆਪ ਆ? ਤੇਰੀ ਮੰਮੀ ਆ, ਇਹ ਆਪ ਆ ਪੰਚ ਬਾਬਾ। ਦੇਖ ਲੈ।
ਨਹੀਂ ਹੈਗਾ।
ਓਹੋ, ਉਮਰ ਤਾਂ ਸਾਰੀ ਵੱਜੀ ਜਾਣਾ ਬਾਪੂ 9 ਦਾ। ਹੈਂ?
ਪਹਿਲਾਂ ਪੰਚ ਦਾ।
ਪਹਿਲਾਂ ਤਾਂ। ਆ ਸੁਣ ਲੈ ਬਾਬੇ ਦੀ ਗੱਲ।
ਸਰਪੰਚ ਨੂੰ ਹੱਥ ਮਾਰ।
ਆ ਬਾਬਾ ਸਿੱਧਾ ਹੀ ਡੋਬਦਾ, ਕਹਿੰਦਾ ਸਰਪੰਚੀ ਨੂੰ ਹੱਥ ਪਾ, ਦੱਸ। ਹਾਂ।
ਇਹਨੇ ਕਹਿੰਦਾ ਹੱਥ ਪਾ ਲੈ।
ਹਾਂ।
ਪਾ ਕੇ ਇਹਨੂੰ ਆਏਂ ਪੁੱਛ ਵੀ ਛੁੱਟ ਜੂਗਾ। ਸਰਪੰਚ ਨੂੰ ਹੱਥ ਪਾ ਲੈ।
ਸਰਪੰਚੀ ਨੂੰ।
ਸਾਡੇ ਵਾਲਾ ਕੰਮ ਨਾ ਕਰੀਂ, ਮੇਰੇ ਬਾਪੂ ਵਾਲਾ।
ਹਾਂ।
ਸਾਡੇ ਵਾਲਾ।
ਉਹਨੇ ਕੀ ਕਰਿਆ?
ਫੱਟੀ ਲੈ ਦੇ, ਫੱਟੀ।
ਕਹਿੰਦਾ ਚੋਣ ਨਿਸ਼ਾਨ ਜਿਹੜਾ ਮਰਜ਼ੀ ਲੈ ਲਓ, ਫੱਟੀ ਨਾ ਲਿਓ। ਕਹਿੰਦਾ ਨਹੀਂ ਵੀ ਫੱਟੀ ਪੋਚ ਹੋ ਜਾਣੀ। ਇਹ ਤੇ ਬਾਪੂ ਨੇ ਫੱਟੀ ਲੱਤੀ ਹੋਣੀ, ਪੋਚਤੀ ਕਿਸੇ ਨੇ ਕਹਿੰਦਾ।
ਪਹਿਲੇ ਹੀ ਪਹਿਲੇ ਚੋਣ ਨਿਸ਼ਾਨ ਉਹਨੇ ਰੱਖਿਆ ਫੱਟੀ।
ਹਾਂ, ਪੋਚਤੀ।
ਉਹ ਫੱਟੀ ਤੇ ਜਦ ਜਿਹੜਾ ਹੈਗਾ ਇਹ।
ਵਿਚਾਰਾ ਹਾਰ ਜਾਂਦਾ ਤਾ, ਉਹ ਕਹਿੰਦਾ ਕਿਆ ਹੋਇਆ? ਕਹਿੰਦਾ ਤੁਸੀਂ ਹਾਰ ਗਏ। ਕਹਿੰਦਾ ਫੱਟੀ ਪੋਚਤੀ।
ਗੱਲਾਂ ਹੋਣ ਲੱਗ ਗਈਆਂ।
ਕਿਆ ਯਾਰ ਪੰਚ, ਚਾਹ ਪਿਲਾਈਏ?
ਇੱਥੇ ਹੁਣ ਮੈਂ ਸੁਣ।
ਚਾਹ ਲਿਆਈਏ?
ਨਹੀਂ ਨਾ।
ਹਾਂ ਹਾਂ, ਮੈਂ ਸਾਨੂੰ ਬੁਲਾ ਦੇਣਾ ਇੱਧਰ।
ਮੈਂ ਉਹ ਸਾਹਿਬ ਮੈਂ ਸੁਣਾ ਲੈ ਕੇ ਆਇਆ, ਸਾਬਣ ਸੁਬਣ ਲੈ ਕੇ ਆਇਆ, ਚੜਾਲ ਜਿਹੜਾ ਹੁੰਦਾ ਨੀ ਗਾਂ ਦੇ।
ਅੱਛਾ।
ਉਹ ਲੈ ਕੇ ਆਇਆ।
ਨਾ ਨਾ, ਠੀਕ ਹੈ। ਲਓ ਜੀ, ਮਿਸਤਰੀ ਨੇ ਵੀ ਲਾਇਆ ਗੇਟ 'ਚ ਗੇਟ। ਹਾਂ। ਕਿੰਨਾ ਕੁ ਰਹਿ ਗਿਆ ਫੋਰਮੈਨ?
ਹੋ ਗਿਆ ਜੀ, ਹੋ ਗਿਆ।
ਗ੍ਰਾਈਂਡਰ ਫੇਰਨਾ ਹੁਣ। ਚੱਲ, ਰੰਗ ਦੀ ਡੱਬੀਆਂ ਤਾਂ ਸਾਡੀਆਂ ਇੱਕਣੀ ਪਈਆਂ, ਹੁਣ ਤਾਂ ਫਿੱਟ ਹੋ ਕੇ ਹੀ ਰੰਗ ਹੋਊਗਾ ਇਹਨੂੰ।
ਇਕੱਠੇ ਹੀ ਕਰ ਦਿਓ।
<laughs> ਵਿੱਚੇ ਸ਼ੈੱਡ ਨੂੰ ਹੈ। ਲੌਕ ਦੀ ਚਾਬੀ ਨਾ ਤੋੜ ਲਈ। ਆ ਇੱਥੇ ਤੇ ਪਤਾ ਲੱਗਦਾ ਲੌਕ ਕਿੰਨਾ ਵਿੰਗਾ ਲੱਗਿਆ ਵਾ ਸੋਨੀ ਆ। ਉਹ ਨਹੀਂ ਪਤਾ ਲੱਗਦਾ ਹੈਗਾ ਵੀ ਵਿੰਗਾ। ਢੋਣੇ ਕਰਕੇ ਮਕਾਨ 'ਚ ਇੰਨੇ ਪੰਗੇ ਪੈਂਦੇ ਰਹਿੰਦੇ, ਹੁਣ ਆਹ ਬਜਰੀ ਨਾਲ ਲਿਜਾਇਆ ਹੋਇਆ ਬੰਦਾ ਇੱਕ ਲੈ।
ਬਜਰੀ ਕਿਹਨਾਂ ਜਾਣੇ?
ਬਸ ਤੈਨੂੰ ਕਿਆ ਕਹਾਣੀ ਦੱਸੀ, ਉੱਥੇ ਦੀ ਵੀ ਦੱਸਾਂਗੇ ਤੈਨੂੰ। ਉੱਥੇ ਛੋਟੀ ਜਿਹੀ ਰਸੋਈ ਬਣਾਉਣੀ ਆ। ਉਹਨੇ ਸਾਰਾ ਸਿਸਟਮ ਲਜਾਇਆ ਪਿਆ। ਹੁਣ ਬਜਰੀ
ਜਾਲੀ ਵਾਲੀ ਬਣਾ ਸਾਰੀ।
ਸਾਰੀ ਜਾਲੀ ਵਾਲੀ ਵੀ ਸੋਹਣੀ ਚੱਲਣੀ।
ਨਹੀਂ, ਉੱਪਰ ਉੱਪਰ ਜਾਲੀ ਲਾਓ ਸਾਰੇ ਪਾਸੇ।
ਜਾਲੀ ਕਾ ਕਰਦਾ ਬਹੁਤ ਜਾਣਾ ਅੰਦਰ।
ਇੰਨਾ ਕਿੰਨਾ ਕਰਦਾ ਯਾਰ ਆਪਣੇ ਤੇ।
ਨਹੀਂ।
ਪੱਕਾ ਹੋਵੇ ਤੇ।
ਜਾਲੀ ਕਿੱਦਾਂ ਵੀ?
ਉੱਪਰ ਉੱਪਰ ਮੱਛਰ ਜਾਲੀ।
ਹਾਂ।
ਹਵਾ ਲੱਗਦੀ ਰਹਿੰਦੀ ਫਿਰ ਰਸੋਈ 'ਚ।
ਚੱਲ ਦੇਖ ਲਾਂਗੇ, ਕੋਈ ਨਹੀਂ, ਜਾਲੀ ਤਾਂ ਬਥੇਰੀ ਪਈ ਆ ਆਪਾਂ ਕੋਲ।
ਉਹੀ ਕਹਿੰਦਾ ਵੀ ਜਾਲੀ ਫਿੱਟ ਕਰਾ ਲਓ।
ਆ ਵੀ ਬਾਈ ਅੱਜ ਫੇਰ ਪਹੁੰਚਿਆ ਵਾ। ਹੂੰ।
ਹੋਰ।
ਬਸ।
ਮੈਂ ਸੁੱਖੇ ਨੂੰ ਮਿਲਿਆ ਮਾਂ।
ਸੁੱਖੇ ਯਾਦ ਕਰਦਾ ਤੈਨੂੰ ਇਹ।
ਮੈਂ ਤਾਂ ਡਰ ਗਿਆ ਤਾਂ ਬਾਈ ਕੋ ਫਾਰਮ ਦੇਖ ਕੇ ਜਦ ਆਇਆ, ਮੈਂ ਕਿਹਾ ਕਿਤੇ ਬਾਈ ਸਟੇ ਲਿਆ।
ਸਟੇ ਲਿਆਇਆ ਵਾ ਤੀਏ ਪਾਸੇ।
ਕਹਿੰਦਾ ਕਿਤੇ ਪੰਚ ਦੀ, ਉਹ ਪੰਚ ਦੀ ਸਿਫਾਰਿਸ਼ 'ਚ ਤਾਂ ਨਹੀਂ ਆਇਆ। ਅਰੇ ਪੰਚ ਆ ਕੇ ਗਿਆ, ਕਹਿੰਦਾ ਸੁੱਖਾ ਨੰਬਰ ਹੀ ਨਹੀਂ ਲਾਉਂਦਾ ਮੇਰਾ।
ਕਿਹੜਾ?
ਇਹ ਪੰਚ।
ਅੱਛਾ, ਹਾਂ।
ਹਾਂ। ਕਹਿੰਦਾ ਕੋਠੀ ਬਣਾਉਣੀ ਆ ਮੈਂ।
ਤੇ ਚੱਕ ਲੈ ਜਾ ਪੈੜ ਪਰ ਤੇ ਹੀ।
ਮੈਂ ਤਾਂ ਕਿਹਾ, ਮੈਂ ਭਾਈ ਦੇਖ ਲਾ।
ਕਹਿੰਦਾ
ਕਹਿੰਦਾ ਆਉਂਦਾ ਨਹੀਂ ਹੈਗਾ, ਕਹਿੰਦਾ ਮੈਨੂੰ ਸਾਲ ਹੋ ਗਿਆ, ਕਹਿੰਦਾ ਇੱਟਾਂ ਕਰਾਏ ਨੂੰ। ਕਹਿੰਦਾ ਆਉਂਦਾ ਹੀ ਨਹੀਂ ਹੈਗਾ, ਕਹਿੰਦਾ ਨਿਊ ਪਟਾਉਣੀ ਆ।
ਕਹਿ ਨੰਬਰ ਲਵਾ ਲਾ, ਖਬਰੇ ਕਦ ਲੱਗਣਾ ਲੈ। ਠੀਕ ਨਹੀਂ ਹੈ?
ਟੋਕਨ ਲੈ ਜਾ ਮੇਲੇ ਵਾਲਿਆਂ ਵਾਂਗੂ।
ਲੈ ਜਾ।
ਲੈ ਤਾਂ ਢਾਲ ਦੋਹਾਂ ਪਾਸੇ ਨੂੰ ਠੀਕ ਆ ਹੁਣ? ਢਾਲ ਬਹੁਤ ਆ।
ਬਹੁਤ ਬਹੁਤ, ਇੰਨੀ ਢਾਲ ਥੋੜੀ ਆ ਹੁਣ।
2 ਫੁੱਟ ਦੀ ਆ।
ਹੈ?
2 ਫੁੱਟ ਦੀ।
ਬਹੁਤ ਢਾਲ ਆ ਵਾਧੂ।
ਤਿੰਨ ਟੀਨਾਂ ਨੂੰ 2 ਫੁੱਟ ਦੀ ਢਾਲ ਕਰਤੀ।
ਠੀਕ ਹੈ, ਨਾਲੇ ਇੱਟ ਦੀ ਬੱਚਤ ਹੋ ਗਈ।
ਦੋਹਾਂ ਪਾਸੇ ਕਰਨੇ ਕਰਕੇ ਇੱਟ ਦੀ ਬੱਚਤ ਹੋ ਗਈ। ਹੁਣ ਜਿਹੜਾ ਉਰੇ ਦੋ ਤਾਂ ਇੱਥੇ ਇਹਦੇ ਕੋਲ ਚਾਰ ਹੋਣੀ ਸੀ ਮੁੰਡੇ ਕੋਲ ਜਾ ਕੇ।
ਮੈਂ ਸਭ ਦਾ ਆਊਗਾ ਤੂੰ ਹੈ।
ਵਧਾ ਲਾਂਗੇ ਥੋੜੀਆਂ ਜੀਆਂ ਜੇ ਲੋਟ ਲੱਗਿਆ। ਬੱਚਤ ਤਾਂ ਹੈ ਨਹੀਂ ਕੁਛ।
ਜਾਂ ਤਾਂ ਫਿਰ ਨਕਲੀ ਦੁੱਧ ਬੰਦ ਕਰਾ ਦੇ।
ਜੇ ਨਕਲੀ ਦੁੱਧ ਆਉਂਦਾ ਨਾ ਇੰਨਾ, ਤਾਂ ਹੀ ਆਪਣੇ ਜਿਹੜੇ ਅਸਲੀ ਦੁੱਧ ਦੀ ਮਾਰਕੀਟ ਘੱਟ ਹੈ।
ਹਾਂ। ਹਾਂ।
ਸਮਝਿਆ? ਨਕਲੀ ਆਉਂਦਾ ਵਿੱਚ।
ਉਹ ਤਾਂ ਆਉਂਦਾ ਹੀ ਆ।
ਇਹ ਤਾਂ 100 ਰੁਪਏ ਨੂੰ ਨਾ ਲੱਜੇ ਨਾ, 100 ਰੁਪਏ ਨੂੰ ਨਾ ਲੱਜੇ ਦੁੱਧ ਜਿਹੜਾ ਅਸਲੀ ਹੈ।
ਸਹੀ ਗੱਲ ਹੈ ਜੀ।
ਹੁਣ ਡੰਗਰ ਘਟੀ ਜਾਂਦੇ, ਦੁੱਧ ਦੀ ਸਭ ਤੋਂ ਜ਼ਿਆਦਾ ਦੇਖ ਲੈ ਤੂੰ।
ਮੈਂ ਕਹਿੰਦਾ ਜਿਹੜਾ ਤਾਂ ਪਾਲਦਾ, ਜਿਹਨੂੰ ਘਰ ਦੀ ਲੱਸੀ ਪੀਣੀ ਚਾਹੀਦੀ, ਦਹੀਂ ਪੀਣਾ ਚਾਹੀਦਾ, ਚੁੱਪ ਕਰਕੇ ਅਗਲਾ ਦੁਕਾਨ ਪਰ ਜਾਂਦਾ, ਉੱਥੇ ਡੁਪਲੀਕੇਟ ਦੀ ਲੱਸੀ, ਡੁਪਲੀਕੇਟ ਦਹੀਂ ਲਿਆਉਂਦਾ, ਜ਼ਹਿਰ ਵਿਕਦਾ ਹੈ। ਪਰ ਪਿਓਰ ਚੀਜ਼ ਤਾਂ ਖਾਂਦੇ ਪੀਂਦੇ ਤੁਸੀਂ, ਉਹ ਵਧੀਆ।
ਆਹੀ ਤਾਂ ਚੱਕਰ ਆ, ਪਿਓਰਟੀ ਕਰਕੇ ਹੀ ਤਾਂ ਰੱਖੇ ਵੇ ਡੰਗਰ। ਆਏਂ ਵੀ ਬਹਾਨੇ ਸਿਰ ਮਾੜਾ ਮੋਟਾ ਪੈ ਜਾਂਦਾ ਏ।
ਹਾਂ।
ਨਹੀਂ, ਬਚਦਾ ਬਚਾਉਂਦਾ ਕੁਛ ਨਹੀਂ ਹੈਗਾ ਜੇ ਕਿਤੇ ਕਹੇ।
ਬਚਦਾ ਕਿਆ ਏ? ਕੁਛ ਵੀ ਨਹੀਂ ਬਚਦਾ ਹੈਗਾ। ਆਪਾਂ ਆ ਕੇ ਦੇਖ ਨਹੀਂ।
ਇੱਕ ਹੋਰ ਆ, ਜੇ ਡੈਰੀ 80 ਰੁਪਏ ਦੁੱਧ ਤਾਂ ਲੱਗਣਾ ਜੇ 10 ਜ਼ੀਰੋ ਆਉਂਗੀ। ਹੁਣ ਜੇ ਆਈ ਉਹ 6 ਜ਼ੀਰੋ, ਫਿਰ ਤਾਂ 55 ਕੁ ਰੁਪਏ ਵੀ ਨਹੀਂ ਲੱਗਦਾ। ਆ ਚੀਜ਼ ਆ ਨਾ, ਗੈਂ ਦਾ ਹਾਈਐਸਟ ਰੇਟ 40-42 ਰੁਪਏ ਆ, 45 ਹੋਊ ਬਸ।
ਦੁੱਧ ਤਾਂ ਡੰਗਰਾਂ ਦੇ ਲੋਕ ਪਿੱਛੇ ਹਟ ਗਏ। ਬਨਾਵਟੀ ਦੁੱਧ ਬੰਦ ਹੋਵੇ, ਅਸਲੀ ਦੁੱਧ ਵਿਕੇ ਫੁੱਲ ਰੇਟ ਪਰ।
ਆ ਡੰਗਰਾਂ ਨੇ ਖਰਚਾ ਆਹ ਕਰਾ ਦੇਣਾ ਹੁਣ ਇੱਧਰ ਸ਼ੈੱਡ
ਹੁਣ ਜੇ ਆ ਜਿਹੜਾ 2 ਲੱਖ ਰੁਪਏ ਡੰਗਰਾਂ ਦੇ ਸਰੇ ਪੈਣਾ, ਜੇ ਕਿਤੇ ਲਾਲੇ ਦੀ ਦੁਕਾਨ ਹੁੰਦੀ ਨਾ, ਉਹਨੇ ਕਿਰਾਇਆ ਵੀ ਜੋੜਨਾ ਤਾ ਇਹਦਾ।
ਹੋਰ।
ਇੱਥੇ ਆਪਾਂ ਹੀ ਨਹੀਂ ਜੋੜਦੇ, ਲਾਲਾ ਜੀ ਨੇ ਤਾਂ ਕਿਰਾਇਆ ਵੀ ਜੋੜਨਾ ਤਾ ਵੀ ਇਹਦਾ ਸਾਲ ਦਾ ਕਿਰਾਇਆ ਇੰਨਾ ਪੈਂਦਾ ਇੰਨੀ ਜਗ੍ਹਾ ਦਾ। ਇੱਥੇ ਆਪਾਂ ਕਹਿ ਦਿੰਦੇ ਚੱਲ ਕੋਈ ਗੱਲ ਨਹੀਂ, ਠੀਕ ਆ।
ਜਿੱਦਣ ਦੇਖਾ ਉਦੋਂ ਦੱਬ ਲੈਂਦੇ ਦੁਕਾਨ।
ਆ ਜਿਹੜਾ 2 ਲੱਖ ਲਾਉਣਾ, ਇਹ ਕੋਈ ਦੇਖਣਾ ਨਹੀਂ।
ਸਾਲੀ ਗੁਣੀਆਂ ਚ ਲਾਉਣੀ ਆ ਵੀ ਸਾਲੇ ਪੈਸੇ ਆਉਣ ਚਾਰ। ਹੈ ਕਿ ਨਹੀਂ?
ਇੱਥੇ ਕੋਈ ਨਹੀਂ ਦੇਖਣਾ।
ਕੋਈ ਨਹੀਂ ਪੁੱਛਦਾ ਹੈਗਾ।
ਆਉਣੇ ਆਉਣ, ਨਹੀਂ ਆਉਣੇ ਨਾ ਆਉਣ। ਚੱਲ ਠੀਕ ਆ। ਉਹ ਤਾਂ ਹੈ ਹੀ ਆ, ਉਹਨਾਂ ਨੇ ਕਿਤੇ ਵਾਰੀ ਆਉਣ ਦੇਣੀ।
ਚੱਲ ਠੀਕ ਆ ਪੰਮੇ।
ਚੱਲ ਠੀਕ ਆ, ਜਾਇਆ।
ਠੀਕ ਆ।
ਅਬੇ, ਇਹਨੂੰ ਕੰਮ ਵੀ ਆ ਕੋਈ? ਹੈਂ?
ਇਹਦਾ ਕਬੂਤਰ ਨਾਲ ਕਬੂਤਰ ਹੋਏ ਪਏ, ਉੱਪਰ ਉੱਡਦੇ ਫਿਰਦੇ।
ਦੇਖ ਤਾਂ ਸਹੀ, ਲੈ।
ਨਹੀਂ, ਮੈਂ ਕਿਹਾ ਗੱਲ ਦੇਖੀ ਆ, ਅਸੀਂ ਤਾਂ ਐਂ ਕਰਕੇ ਦੇਖੀ ਜਾਂਦੇ ਆ, ਜਦੋਂ ਦੇਖ ਕੇ ਦੱਸ ਦਿੰਦੇ ਵੀ ਉਹ ਫਿਰਦੀ ਆ।
ਉਹ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ। ਉਹ ਉਦੋਂ ਹਰਾ ਜਿਹਾ ਕਬੂਤਰ, ਫਿਰ ਇਹਨੇ ਰੰਗ ਜਮਾਂ ਹੀ ਹਰਾ ਕਰਿਆ ਵਾ। ਉਹ ਮੈਂ ਕਿਹਾ ਕਾਲਾ ਜਿਹਾ ਕੌਂ ਕਿੱਥੇ ਫਿਰਦਾ ਉਹਨਾਂ ਵਿੱਚ? ਕਹਿੰਦਾ ਲੈ ਉਹਦਾ ਕਬੂਤਰ ਆ ਕਹਿੰਦਾ।
ਪੰਮੇ ਬਾਈ, ਅਸੀਂ ਨਾ ਉੱਥੇ ਬਾਜੀ ਗਏ, ਘਟੌਰ ਪਿੰਡ ਬਾਜੀ ਨੂੰ ਗਏ। ਉੱਥੇ ਬਾਬਾ ਕਹਿੰਦਾ, "ਤੁਸੀਂ ਕਿਆ ਦੇਖਦੇ ਆ?" ਮੈਂ ਕਿਹਾ, "ਬਾਬਾ, ਕਬੂਤਰ ਛੱਡੇ ਹੋਏ ਆ।" ਕਹਿੰਦਾ, "ਇਹ ਕਿੰਨੇ ਜਣੇ ਆ?" ਮੈਂ, "ਖਾਸੇ ਮੁੰਡੇ ਆਏ ਹੋਏ ਆ।" ਕਹਿੰਦਾ, "ਅੱਛਾ।" ਕਹਿੰਦਾ, "ਕਿੰਨੇ ਹੋ ਗਏ?" ਮੈਂ ਕਿਹਾ, "ਇੰਨੇ।" ਕਹਿੰਦਾ, "ਸਾਲੇ ਇੰਨੇ ਵੀ ਤੁਹਾਨੂੰ ਆਪਣੇ ਦਾ ਕਿਵੇਂ ਪਤਾ ਲੱਗਦਾ?"
ਹਾਂ।
ਮੈਂ ਕਹਿੰਦਾ, "ਪਛਾਣ ਕਿੱਦਾਂ ਆਉਂਦੀ ਆ?" ਕਹਿੰਦਾ, "ਮੇਰੇ ਤਾਂ ਅੱਖਾਂ 'ਚ ਪਾਣੀ ਆ ਗਿਆ।" ਮੈਂ ਕਿਹਾ, "ਬਾਬੇ, ਅਸੀਂ ਰੰਗ ਲਾਇਆ ਹੋਇਆ, ਉਹ ਰੰਗ ਦੀ ਪਛਾਣ ਆ।" ਮੈਂ ਕਾਪੀ ਤੇ ਲਿਖਿਆ ਹੋਇਆ। ਕਹਿੰਦਾ, "ਅੱਛਾ।"
ਆ ਤੇਰਾ ਬੱਚਾ ਉੜਦਾ ਸੀ ਜਿਹੜਾ
ਨਾਲੇ ਉਹ ਨਹੀਂ ਦਿਖਦੇ,
ਉਹਦੇ ਨਾਲੇ ਉੜਦਾ ਪੱਲੇ ਵਾਲੇ ਸਾਰੇ।
ਬਾਬਾ ਸਾਨੂੰ ਨਹੀਂ ਪਤਾ ਲੱਗਾ। ਆ ਦੇਖ ਲੈ, ਇਹਦੀ ਪੜ੍ਹਨੇ ਦਾ ਚਸਕਾ ਛੱਡ ਕੇ ਕਬੂਤਰਾਂ ਦਾ ਕਹੇ ਜਾ ਪਿਆ ਵਾ। ਨਾਲੇ ਇੱਕ ਰੱਖਿਆ ਵਾ ਵੀ ਨਹੀਂ ਹੈਗਾ ਬਾਬੇ। ਹਾਂ।
ਬਿੰਦੂ ਵਾਲਾ ਡੱਬਾ ਫਿਰਦਾ ਤੇ ਫਿਰਦਾ।
ਨਾ, ਲੋਕਾਂ ਦੇ ਕਬੂਤਰਾਂ ਪਰ ਉਡਾਰੀ।
ਹਾਂ, ਬਸ।
ਆਪਣੇ ਟੋਰੀ ਵਾਲੇ ਨੇ ਫਿਰਦਾ।
ਲੈ, ਸੁਣ ਲੈ।
ਡੱਬਾ ਕਹਿੰਦਾ ਚੀਜ਼ੀਆਂ।
ਇੱਕ ਉਹ ਮਿਸਤਰੀ ਨੂੰ ਮੌਜ ਨਹੀਂ ਤਾਂ ਜੇ ਦੂਰ ਹੁੰਦਾ ਫਿਰ ਤਾਂ ਕਬੂਤਰਾਂ ਦੇ ਕੋਈ ਚਸਕਾ ਨਹੀਂ ਰਹਿੰਦਾ, ਕੋਲ ਜਦੋਂ ਦਿਖ ਜਾ, ਉਹ ਮੇਰਾ ਉੜ ਗਿਆ ਕਹਿੰਦਾ ਕਬੂਤਰ। ਦੋਹੇ ਮਿਸਤਰੀ ਦੋਹੇ ਕਬੂਤਰਾਂ ਦੇ ਸ਼ੌਕੀਨ।
ਤਾਂ ਹੀ ਤਾਂ ਪਿੰਡ 'ਚ ਕੰਮ ਲਾਉਂਦੇ।
ਨੇੜੇ ਨੇੜੇ ਆ। ਇੱਕ ਬੰਦਾ ਛੱਡਿਆ ਵਾ ਘਰਾਂ 'ਚ ਸਪੈਸ਼ਲ, ਉਹ ਆਪਣਾ ਅਗਰ ਉਹ ਦੇਖਦਾ।
ਆ ਬਾਡੀਗਾਰਡ ਘੁੰਮਣ ਵਾਲਾ ਛੱਡਿਆ।
ਇਹ ਜੇ ਆਲ ਦਾਲੇ ਕੋਠੀ 'ਤੇ ਬਹਿ ਜਾਵੇ, ਪਿੰਡ 'ਚ ਫੜ ਕੇ ਲਿਆਊਗਾ।
ਇਹ ਬਾਡੀਗਾਰਡ।
ਆਪਣੇ ਆਪਣੇ ਕੰਮ ਲਾਏ।
ਗਰਦਨ ਵੀ ਐ ਰਾਈ ਨੂੰ ਉੱਪਰ ਨੂੰ ਇਹ ਦੇਖ ਲੈ ਹੈ।
ਕੱਲ ਜਿਕਣਾ
ਜਿਕਣਾ ਕੱਲ ਦੂਏ ਦੀ ਸੀ, ਉਹਨੇ ਭਰੀ ਚੱਕੀ ਦੀ ਤੈਂ ਊਂ ਰਹਿ ਜਾਣੀ ਕਬੂਤਰਾਂ ਕਰਕੇ।
ਭਾਈ ਕੱਲ ਮੈਂ ਭਈਏ ਨੂੰ ਕਹਿੰਦਾ, ਮੈਂ ਤੇਰੀ ਗੱਲ ਠੀਕ ਕਰਾਂ, ਮੈਂ ਫੜ ਕੇ ਆਇਆ ਗੱਲ, ਕਹਿੰਦਾ ਬਾਈ ਰਹਿਣੇ ਤੋਂ ਮੁੰਡੀ ਟੁੱਟ ਜਾਏ।
ਉਹ ਵੀ ਉਹ ਮੈਂ ਪਤਾ ਨਹੀਂ ਕਿਵੇਂ ਬਈ ਗਰਦਨ ਨੂੰ ਕਹਿੰਦਾ ਨਾੜ ਚੜੀ ਵੀ ਦੱਸ। ਹੋਰ ਫੇਰ ਕਿੱਦਾਂ?
ਨਵਾਂ ਲਾਇਆ।
ਮਿਸਤਰੀਆਂ ਦਾ ਵੀ ਕਿਆ ਕਰੀਏ ਯਾਰ, ਸਾਲਾ ਫਾਹਾ ਹੀ ਆ, ਸਾਰੇ ਕਬੂਤਰਬਾਜ਼ ਆ।
ਅਰੇ ਬਾਬਾ ਸਾਡਾ ਕਹੂਗਾ, ਕਿਆ ਕਹਿੰਦੇ ਹੁਣ ਕਪਤਾਨ ਆ।
ਅਰੇ ਕੱਦੇ ਲੱਭੀ ਜਾਂਦੇ, ਹਰਾ ਪੀਲਾ ਕਾਲਾ ਦੇ ਖੁਰਦੇ ਉੱਪਰ ਨੂੰ ਗਰਦਨਾਂ ਇਹਨਾਂ ਦੀਆਂ।
ਬਾਈ ਚਾਹ ਦਾ ਟਾਈਮ ਆ, ਮੈਂ ਕਿਹਾ ਚੱਲ।
ਚਾਹ ਲਿਆਈਏ?
ਛੱਤ ਪੈਣੀ, ਛੱਤ ਪੈ ਕੇ ਨਾ ਅੰਦਰ ਲਪਾਈ ਕਰਨੀ, ਫੇਰ ਕਾਬੂ ਆਉਣਾ ਮਾੜਾ।
ਚਾਹ ਲਿਆਈਏ?
ਫੇਰ ਨਹੀਂ ਦੇਖਣਾ।
ਕਬੂਤਰ ਖੁੱਡੇ ਚ ਆਉਂਦਾ।
ਚਾਹ ਲਿਆ ਤੇ ਟਾਈਮ।
ਲੈ ਜਿੱਦਣ ਦਾ ਕੰਮ ਲਿਆ ਉਦੋਂ ਤਾਂ ਦੇਖਿਓ ਨਹੀਂ ਹੈਗੇ। ਆ ਇੱਕ ਆਇਆ ਹੁਣ ਘਰ ਤੇ ਇਹਨੇ ਸਾਰੇ ਲਾ।
ਹਾਂਜੀ ਹਾਂ, ਫੇਰ ਕਾਬੂ ਆਉਣਾ ਇਹਨੇ।
10 ਮਿੰਟ ਲੇਟ ਹੋ ਗਿਆ, ਦੇਖ ਲੈ ਚਾਹ ਨੂੰ। ਚੱਲ ਬਣਾਉਂਦਾ ਮੈਂ ਹੁਣ।
ਨਹੀਂ ਨਹੀਂ, ਚਾਹ ਨਹੀਂ ਪੀ ਕੇ।
ਮੈਂ ਬਣਾ ਕੇ ਲਿਆਇਆ।
ਚਾਹ ਬੜੀ ਐਨ ਪਈ ਆ, ਓਕੇ ਰਿਪੋਰਟ।
ਇਹਨੇ ਆਪਣਾ ਹੀ ਹੋਣੀ ਅੱਜ।
ਆਪਣੇ ਘਰ ਤੇ ਗਏ ਵੇ ਆ।
ਹਾਂ ਠੀਕ ਆ, ਸਾਰਾ ਕੁਝ ਪੂਰਾ ਹੈ, ਕੋਈ ਘਾਟ ਬਾਤ ਨਹੀਂ ਹੈਗੀ।
ਇੰਨਾ ਕੰਮ ਤਾਂ ਕਰਨਾ ਚਾਹੀਦਾ।
ਇਹ ਤੂੜੀ ਨੂੰ।
ਉਹ ਡੱਬਾ ਕੱਢਿਆ ਮੇਰੇ ਕੋਲ।
ਅੱਛਾ, ਪਰ ਹੱਦ ਆ ਗਈ ਉਹ। ਲੰਗਰ ਵੀ ਨਹੀਂ ਉਰੇ ਫਿਰ ਲੰਗਰਾਂ ਨੂੰ ਹੈਗੇ ਉੱਥੇ ਲਾ ਲਾ।
ਲਾਗ ਲਾਗ ਬਣਾਉਂਗਾ।
ਅੱਛਾ।
ਕੋਈ ਨੀ। ਹੋਰ ਸੁਣਾ।
ਵਧੀਆ।
ਮਿਲ ਤੇ ਕਦੋਂ ਵਿਹਲਾ ਹੋਇਆ?
ਮੇਰੇ ਨਾਲ ਕੰਨਾਂ ਨੂੰ ਹੱਥ ਲਵਾਤੇ।
ਓਏ ਮੇਲੇ ਦਾ ਇਹ ਕੀ ਬੜੇ ਲੇਟ ਤੱਕ ਚੱਲ ਰਿਹਾ।
ਬਹੁਤ ਬਾਬੇ, 3-4 ਦਿਨ ਬਾਅਦ ਮੁੜਿਆ ਇਹ।
ਉਹਦਾ ਵੈਲਰ ਜਿਹਾ ਟੁੱਟ ਗਿਆ ਤਾ ਜਿਹੜਾ ਪਾਇਆ ਉਹਨਾਂ ਨੇ।
ਬਾਬੇ ਨੂੰ ਵੀ ਸਭ ਕੁਝ ਪਤਾ। ਬਾਬੇ ਸੀਆਈਡੀ ਵਾਲਿਆਂ ਚ ਹਰੇਕ ਆਸੀ ਦੀ ਸੀਆਈਡੀ ਜਦੇ ਗੱਲ ਸਿਰੇ ਤੇ ਛੱਡ ਦਿੰਦਾ ਹਰੇਕ ਚੀਜ਼ ਚ।
ਪੱਲੇ ਵਾਲੇ ਪਰ ਛੱਡਣੀ ਆ ਤੈਨੂੰ ਇਹਨੂੰ ਪਿੱਛੇ ਤੇ।
ਦੋਵੇਂ ਲੈ ਜਣੀ ਆ।
ਉਹ ਫੜੀ ਤੀ ਉਹਦੇ ਨਾਲ ਕਿਹੜਾ ਉੱਪਰ ਪਤਾ ਨਹੀਂ ਕਿਹੜਾ ਕਬੂਤਰ ਇੱਕ ਪੇਟੀ ਵਾਲੇ।
ਬਾਬਾ ਵੀ ਸੀ।
ਕੱਲੀ ਨੂੰ ਇਹ ਬਦਾਮ ਪਾਈ ਜਾਂਦਾ, ਕੱਲੀ ਨੂੰ ਇਹ।
ਆ ਵੀ ਕਰਤਾ ਫਿੱਟ। ਸੋਨੀ ਤੇ ਵੀ ਕੰਮ ਲੈ ਲਓ ਕੋਈ, ਉਸਤਾਦ ਜੀ ਬਿਠਾਲੇ ਆ।
ਮੈਂ ਗੇਟ ਫਿੱਟ ਕਰਾ ਲਿਆ ਬਾਈ ਜੀ।
ਉਹੀ ਕਿਹਾ ਮੈਂ, ਉਸਤਾਦ ਜੀ ਬੈਠੇ ਆ।
ਉਸਤਾਦ ਬਹਿੰਦੇ ਹੁੰਦੇ ਫਿਰ
ਕੁਰਸੀ ਪਰ। ਵੀ ਕੋਈ ਕੰਮ ਦੱਸ ਇਹਨਾਂ ਨੂੰ ਗਲਤ ਫਲਤ। ਆ ਦੇ ਲੈ ਹੈ ਯਾਰ।
ਮੂੰਹ ਪਰੇ ਬੇਇੱਜ਼ਤੀ ਕਰੀ ਜਾਂਦੇ ਦੇ ਅੰਕਲ ਮੂੰਹ ਪਰੇ।
ਹੈ ਬਈ।
ਹਾਂਜੀ।
ਟਿੱਚਰਾਂ ਹੀ ਕਰੀ ਜਾਂਦੇ ਇਹ ਸੋਨੀ।
ਟਿੱਚਰਾਂ ਦੀ ਬੇਇੱਜ਼ਤੀ ਕਰਦਾ ਮੂੰਹ ਪਰ।
ਹੈ ਕਹਿੰਦੇ ਭਾਈ ਉੱਠ ਵੜ ਦੂੰ। ਹੋਰ ਠੀਕ ਆ?
ਠੀਕ ਆ ਬਾਬਾ ਜੀ, ਗੇਟ ਹੋ ਗਿਆ ਫਿੱਟ, ਲੱਗ ਗਿਆ ਫਿੱਟ ਕਰਨ। ਮੈਂ ਕਿਹਾ ਬਹੁਤ ਚੱਲਿਆ।
ਜਿੱਦੀਆਂ ਪੂਰੀ ਉੱਧਰ ਫਿੱਟ ਕਰਾ।
ਜੀ ਠੀਕ ਆ ਬਾਬਾ ਜੀ।
ਹਾਂ ਹਾਂ, ਠੀਕ ਆ।
ਬਾ ਹੁਣ ਕੱਟਕਾ ਪਾ ਦੇਣਾ ਉੱਥੇ ਨੀਚੇ, ਬਜਰੀ ਸੀਮੈਂਟ ਰਲਾ ਕੇ, ਉੱਥੇ ਸੀਮੈਂਟ ਰਲਾ ਕੇ ਪਾ ਦੇਣਾ, ਇੱਧਰ ਪਾ ਦੇਣਾ।
ਵਧੀਆ ਵਧੀਆ।
ਬਾ ਹੋ ਗਈ। ਹੂੰ ਬਾ ਉਹ ਕੰਧ ਤਾਂ ਹੋ ਗਈ ਹੈ ਨਾ ਬਾਬਾ ਜੀ?
ਹਾਂ, ਉਹ ਹੋ ਗਈ।
ਆਹ ਇੱਧਰ। ਬਾ ਹੁਣ ਇੱਧਰਲੀ ਕਰਨਗੇ, ਉਰਲੀ ਹੈ ਨਾ, ਅੰਦਰਲੀ।
ਹਾਂ, ਹਾਂ, ਹਾਂ।
ਤੇਰੀ ਸਕੀਮੀ ਹੋ ਗਿਆ, ਕਹਿੰਦਾ ਰਿੰਗ ਨੂੰ ਤਾਰ ਗੈਲ ਨਹੀਂ ਬੰਨ੍ਹਣਾ, ਇੱਕ ਇੱਕ ਟਾਂਕਾ ਹੀ ਲਵਾ ਦੇਣਾ ਬਾਬੇ, ਦੇਖ ਲਾ। ਬਾਬਾ ਜਾਣੀ ਜਾਣਾ, ਜਦੇ ਸਮਝ ਜਾਂਦਾ, ਦੇਖ ਲਾ। ਕਹਿੰਦਾ। ਹਾਂ ਬਾਬੇ, ਇਹ ਗੱਲ ਪੱਕੀ ਆ ਤੇਰੀ। ਬਾਬਾ ਦੇਖ ਲਾ, ਕਹਿੰਦਾ ਜਿਹੜੀ ਤੁਹਾਡੇ ਗੱਲ ਢਿੱਡ 'ਚ ਆ, ਮੇਰੇ ਨੌਂ 'ਚ ਹੁੰਦੀ ਆ। ਕਹਿੰਦਾ ਮੈਂ ਜਦੇ ਦੱਸਤਾ ਵੀ ਟਾਂਕਾ ਲਾਉਣ ਚੱਲਿਆ ਇਹ। ਲਓ ਜੀ, ਗਾਡਰ ਜੋੜਨੇ ਸ਼ੁਰੂ ਕਰਤੇ ਹੁਣ। ਹੋਰ ਮੈਂ ਇਹਨੂੰ ਪੱਖਾ ਚਲਾ ਦੇ ਤਰਨੀ ਉੱਪਰਲਾ। ਹਾਂ, ਮਾੜਾ ਜਿਹਾ ਠੰਡਾ ਰਹੂਗਾ।
ਚੱਕ ਲੈ ਕੇ ਤੂੰ ਜਦ ਦੱਸਦਾ ਸਾਨੂੰ।
ਜਦ ਨਹੀਂ ਤਾਂ ਦੱਸਣਾ।
ਕਹਿੰਦਾ ਮੈਂ ਤਾਂ ਨਹੀਂ ਦੱਸਿਆ ਹੈਗਾ, ਤੂੰ ਜਵਾਬ ਦੇਣਾ। ਮੈਂ ਕਿਹਾ ਕੋਈ ਸਲਾਹ ਤਾਂ ਦਿੰਦਾ।
ਸਲਾਹ ਦੇ ਕਰ, ਹਾਂ।
ਸਲਾਹ ਵੀ ਦੇਣਾ ਫਰਜ਼ ਹੈ।
ਕਰ ਤਾਂ ਸਹੀ ਯਾਰ।
ਪਰ ਗੱਪ ਨਾ ਛੱਡ।
ਬਾਬੇ ਮੰਨਦੇ ਨਹੀਂ ਸਲਾਹ ਤੇਰੀ ਇਹ। ਹਾਂ। ਆਉਂਦੇ ਉੱਥੇ ਹੀ ਆ। ਹਾਂ, ਕਹਿੰਦਾ ਕਿਹੜਾ ਬੰਨੂਗਾ, ਦੇਖ ਲੈ ਸੋਨੀ।
ਇੱਕ ਬਾਈ ਸਾਡੇ ਪਿੰਡ ਦਾ ਬੰਦਾ ਤਾ। ਹੈ ਬਾਈ, ਇੱਕ ਸਾਡੇ ਪਿੰਡ ਦਾ ਬੰਦਾ ਤਾ। ਜਿਹਦਾ ਕੋਈ ਵੀ ਕੰਮ ਹੋਣਾ, ਕੋਈ ਵੀ ਕੰਮ ਹੋਣਾ,
ਕਹਿੰਦਾ ਤੇਰਾ ਕੰਮ ਹੋਗਾ, ਡਾਇਰੀ ਲੈ ਕੇ ਲਿਖਣਾ ਬਸ।
ਜੇ ਵੀ ਐ ਹੋ ਕੇ ਹਟਣਾ ਲੈ। ਉਹਨੇ ਕਿਹਾ ਮੈਨੂੰ ਤਾਂ ਪਹਿਲਾਂ ਹੀ ਪਤਾ ਤਾ। ਮੈਂ ਕਿਹਾ ਸਾਨੂੰ ਦੱਸ ਦੇਗਾ, ਟਰਾਲਾ ਤਾਂ ਵੱਜ ਜਾਂਦਾ ਭਾਵੇਂ ਗਿਰਨੇ ਤੇ ਪਲਟਣੇ ਤੇ।
ਉਹ ਦੂਏ ਜਵਾਬ ਨਾਲ ਉਹਨੂੰ ਵੀ ਰੱਖਣੀ
ਨੱਤੀਏ ਦੇ ਕਰੰਟ ਨਾ ਲੱਗ ਜਾਵੇ ਇੱਧਰ।
ਇਹ ਕਰੰਟ ਵੱਜਣਾ। ਬਹੁਤ ਕਰੰਟ ਇਸਕਾ।
ਨਹੀਂ, ਨਹੀਂ, ਝਟਕਾ ਲੱਗੇਗਾ,
ਥੋੜਾ ਹੀ ਲੱਗੇਗਾ, ਜ਼ਿਆਦਾ ਨਹੀਂ ਲੱਗੇਗਾ।
ਉਹਨੇ ਤਾਂ ਦਸਤਾਨੇ ਪਾਏ ਵੇ ਆ।
ਸਰੀਏ ਗਲਤ ਫੜੇ ਵੇ ਤੇ।
ਨਾ, ਉਹਨੇ ਨਹੀਂ ਗਲਤ ਫੜੇ।
ਅੱਛਾ।
ਚੱਲ।
ਬਰਾਬਰ ਰੱਖਿਆ ਕਿਆ?
ਰਿੰਗ ਪਲਾਸ।
ਉਹ ਬਰਾਬਰ ਰੱਖਿਓ। ਆ ਜੇ ਟਾਂਕਾ ਹੀ ਲੱਗ ਗਿਆ ਤਾਂ।
ਸਰੀਏ ਥੱਲੇ ਤੇ ਬਰਾਬਰ ਕਰ ਲਾ।
ਥੱਲੇ ਨੂੰ ਮਾਰ ਦੇ ਥੋੜਾ। ਆਕੇ ਥੱਲੇ ਨੂੰ। ਲਪੇਟ ਦੇ ਬਸ।
ਬਰਾਬਰ ਕਰ ਲਾ, ਬਰਾਬਰ। ਲੱਗਿਆ ਕਰੰਟ? ਬਸ ਠੀਕ ਆ ਫਿਰ। ਪਾਸ ਆ ਫਿਰ।
ਹਲਕਾ ਲੱਗਦਾ।
ਲਾ। ਆ ਬੜੀ ਦਾ ਬੈਠਾ, ਕਰੰਟ ਕਾਹਦਾ ਇਹਦੇ ਚ?
ਭਾਈ ਰਿੰਗ ਬੰਨ੍ਹਣ ਲੱਗ ਗਏ ਵੈਲਡਿੰਗ। ਅਸੀਂ ਨਵੀਂ ਲੱਗੀ, ਅਸੀਂ ਕਿਹਾ ਹੁਣ ਸੋਨੀ ਵੈਲਡਰ ਆਇਆ ਸਾਡੇ ਕੋਲ, ਬਈ ਕਿਹੜਾ ਤਾਰਾ ਮਾਰੂੰਗਾ, ਵੀ ਕੰਮ ਹੋਰ ਪੱਕਾ ਕਰ ਦਈਏ। ਆਪ ਫਿਰ ਅਸੀਂ ਉਰੀ ਚੱਕ ਲਿਆਂਦੇ ਰਿੰਗ। ਬਾਬਾ ਕਹਿੰਦਾ ਵੀ, ਕਹਿੰਦਾ ਮੈਨੂੰ ਪਹਿਲਾਂ ਹੀ ਪਤਾ ਤਾ ਹਾਂ।
ਵੀ ਤੁਸੀਂ ਇਹ ਕੰਮ ਕਰਨਾ ਏ। ਬਾਬਾ ਜਾਣੀ ਜਾਣਾ ਬਾਈ, ਤੁਸੀਂ ਬਾਬੇ ਨੂੰ ਟਿੱਚਰਾਂ ਕਰਦੇ ਆ। ਕਰਤਾ ਜੀ ਫਿੱਟ, ਲੱਗੇ ਬਜਰੀ ਪਾਉਣ ਹੁਣ। ਹਾਂ, ਬਣ ਗਿਆ ਵਧੀਆ ਹੁਣ। ਲੱਗਦਾ ਐਨ ਗੇਟ। ਪਾ ਦੋ ਬਜਰੀ ਹੁਣ ਐਨ ਸਾਰੇ ਚ ਚੰਗੀ ਤਰ੍ਹਾਂ ਐਨ। ਆ ਨਤੀਏ ਦੀ ਗੌਰ ਰੱਖਿਆ ਕਰ। ਕਰਾ ਲਿਆ ਵੈਲਡ? ਇਹਨੂੰ ਵੀ ਵੈਲਡ ਕਰਾ ਦੇਣਾ ਤਾਂ।
ਇਹ ਗੱਲ ਹੈ, ਹੈ ਨੀ?
ਹੋਰ ਕਿਆ, ਵਿੱਚੇ ਸੁੱਟ ਦੇਣਾ ਤਾਂ ਬੀਮ ਦੇ।
ਹੋਰ ਕਿਆ।
ਲੈ ਹਾਂ, ਤੂੰ ਗੇਟ ਨਾ ਲਾ ਦੀ, ਬਾਬਾ ਕਹਿੰਦਾ ਪਾ ਦਈਏ।
ਮੈਂ ਇੱਥੇ ਰੱਖ ਦੇ।
ਇਹ ਬਣੂਗਾ ਬੜਾ ਮਿਸਤਰੀ। ਹਾਂ ਬਾਬੇ, ਪੁੱਛ ਲੈ ਜੀ ਖਬਰਸਾਰ ਲੈ।
ਗਿਆ ਬਾਬਾ ਜੀ।
ਹੈਂ?
ਇਹ ਵੀ ਲਿਆ ਬਚਾ ਕੇ ਹਨਾ।
ਕਿਹੜੀਆਂ? ਹਾਂ, ਉਹ ਵੀ ਚੱਕ ਲਿਆ ਹੁੱਕਾਂ ਜਿਹੜੀ ਦੂਈਆਂ ਦੋ ਤਾਂ ਆ ਗਈਆਂ। ਇਹਨਾਂ ਨੂੰ ਗਰੀਸ ਲਾਉਣਾ ਉਹ ਤੋਂ।
ਉਹ ਪਿਆ ਜੀ ਪਿੱਛੇ, ਤੁਹਾਡੇ ਪਿੱਛੇ ਪਿਆ ਉਹ।
ਲਿਆ ਲਾ ਦਈਏ ਹੁੱਕਾਂ ਨੂੰ।
ਐਸਾ ਪਰ ਤੇਲ ਪਾ ਕੇ ਨਿਕਲਣਾ ਹੀ ਨਹੀਂ।
ਹੈਂ?
ਹਾਂ, ਤੇਲ ਹੀ ਕੀ ਕਰਨੇ।
ਜਾਂ ਇੱਕ ਚੁੱਲ੍ਹੇ ਮੈਂ ਰੱਖਦੀ ਵਿੱਚ ਅੱਗ ਬਲਦੀ।
ਨਾ ਤਾਂ ਛੈਣੀ ਗੱਲ ਵੀ ਨਿਕਲ ਜੂ।
ਉਹ ਛੈਣੀ ਨਾਲ ਨਿਕਲ ਜਾਣਾ ਸਾਈਡ ਪਰ, ਉੱਤੇ ਕੋਲ ਹੈਗੀ ਛੈਣੀ, ਹੁਣੀ ਕੱਢ ਦੇਣਾ।
ਛੈਣੀ ਗੱਲ ਨਿਕਲ ਜਾਏਗਾ।
ਕੱਢ ਦੇ, ਖੜਾ ਹੀ ਆ ਫਿਰ, ਕੱਢ ਚੱਲ।
ਛੈਣੀ ਕਹਾਂ?
ਛੈਣੀ ਮਿਸਤਰੀ ਕੋਲ ਆ ਹਲੇ।
ਉੱਪਰ ਵਾਲੀ ਲੈਣ ਗਏ ਆ ਕਾਕਾ।
ਅੱਛਾ, ਪਹਿਲਾਂ ਬੀਮ ਫੜਾ ਪਹਿਲਾਂ।
ਹਾਂ। ਓ ਬਾਬੇ, ਤੈਨੂੰ ਮਖੌਲ ਕਰੀ ਜਾਂਦਾ, ਆਪ 5 ਮਿੰਟ ਬਾਅਦ ਆ ਕੇ ਬਹਿ ਜਾਂਦਾ, ਦੇਖ ਲੈ। ਜਦੇ ਦਮ ਲੈਣ ਆ ਕੇ ਬਹਿ ਜਾਂਦਾ, ਜਗ੍ਹਾ ਦਮ ਟੁੱਟ ਜਾਂਦਾ, ਦੇਖ ਲੈ। ਨਾਲੇ ਵੈਲਡਿੰਗ ਕਰਦਾ, ਬਾਬੇ ਨੂੰ ਟਿੱਚਰਾਂ ਕਰਦਾ ਵੀ ਤੂੰ ਥੱਕ ਗਿਆ, ਦੇਖ ਲੈ DD 28 ਆ ਜਾਂ ਜੀਟਰ ਆ।
ਦੇਖਣ ਆਉਂਦਾ ਉਹਨੂੰ ਵੀ ਕੰਮ ਕਰਦਾ ਕਿ ਨਹੀਂ।
ਲੈ ਬਾਬੇ ਦੇਖ ਲੈ, ਇਹਨੂੰ ਦੱਸ ਦੇਗਾ ਤੈਨੂੰ ਰਲ ਨਹੀਂ ਦਊਂਗਾ। ਹਾਂ, ਬਾਬੇ ਨੂੰ ਦੇਖ ਕੇ ਕਰੋ। ਓ ਬਾਬੇ, ਕਹ ਜਾਂ ਉਮਰ ਦੀ ਦੇਖਣ ਦੀ, ਜਦ ਤੱਕ ਕਿਸੇ ਨੇ ਦੇਖਿਆ ਨਹੀਂ ਗਾ। ਇਹਨੂੰ ਦੱਸ, ਹੁਣ ਦੱਸ ਕਿਆ ਦੇਖਣਾ, ਬਾਬੇ ਨੂੰ ਦੇਖਣ ਆਉਂਦਾ ਦੱਸ। ਇੱਕ ਭਰ ਗਿਆ ਫੁੱਲ ਹੈ, ਉਹਦੇ ਸੀਮਿੰਟ ਭਰ ਦਾਂਗੇ।
ਉਹ ਤਾਂ ਹੋ ਜਾਣਾ ਮੇਰਾ ਲਾ ਲੈਣਾ।
ਇੱਧਰ ਥੋੜੀ ਤੇ ਹੋਰ ਪਾਸੇ ਤੇ ਲਿਆਉਂਦੇ ਇੱਧਰ ਤੇ।
ਦੂਏ ਚ
ਪਹਾੜ ਤੇ ਨਹੀਂ ਤੇ।
ਥੱਲੇ ਇੱਟ ਰੱਖ ਦੀ ਤੇ।
ਦੂਏ ਦੀ ਹੋਣੀ ਹੈ।
ਦੇਖ ਲੈ, ਤੈਨੂੰ ਪਤਾ ਹੋਊ, ਦੋਹਾਂ ਨੂੰ ਲਾਈ ਵੀ ਸੋਨੀ ਨੇ। ਹਾਂ, ਇੱਧਰ ਲਾ ਲੈ ਇਹ। ਲਾ ਲੈ ਇੱਧਰ। ਕਰੀ ਜਾਂਦਾ ਬਾਬੇ ਤੂੰ ਕਿਆ ਮਖੌਲਾਂ ਕਰੀ ਜਾਂਦਾ?
ਮੈਂ ਕਿਹਾ ਗਰੀਸ ਕਾਲਾ ਇਹ ਠੀਕ ਨਹੀਂ ਹੈਗਾ। ਤੁਸੀਂ ਲਾਲ ਹੈ।
ਨਾ ਨਾ, ਕਾਲਾ ਥੋੜੋ, ਲਾਲ ਆ। ਹਾਂ।
ਮੈਂ ਕਿਹਾ ਵੀ ਤੁਸੀਂ ਕਹਿੰਦੇ ਬਹੁਤ ਵਧੀਆ।
ਇਹ ਜੈਲ ਗਰੀਸ ਆ, ਟਰੱਕਾਂ ਦਾ ਆਉਂਦਾ, ਬਹੁਤ ਟੌਪ ਦਾ ਗਰੀਸ ਆ ਇਹ।
ਹਾਂ, ਮੈਨੂੰ ਆਏਂ, ਮੈਂ ਕਿਹਾ ਗੋਡਿਆਂ ਨੂੰ ਵੀ ਲਾ ਲੈਂਦੇ ਫਿਰ।
ਕਾਲੇ ਦੇ ਲੈ, ਬਾਬਾ ਮਖੌਲਾਂ ਕਰਦਾ। ਆ ਲਾਲ ਗਰੀਸ ਆ ਜੈਲ। ਮੈਂ ਕਿਹਾ ਵੀ ਵਧੀਆ, ਕਹਿੰਦਾ ਚਿੱਟਾ ਵਧੀਆ ਹੋਇਆ ਕਰਦਾ ਜਿਹੜਾ ਅੱਗੇ ਆਇਆ ਕਰਦਾ ਤਾਂ। ਮੈਂ ਕਿਹਾ ਲੈ ਇੱਕ ਹੋਰ ਆ ਗਿਆ। ਕਹਿੰਦਾ ਵੀ ਮੈਂ ਗੋਡਿਆਂ ਨੂੰ ਲਾ ਲੈਂਦਾ, ਜੇ ਇੰਨਾ ਵਧੀਆ ਕੰਮ ਤਾਂ ਕਰੂੰਗਾ ਗੋਡੇ।
ਸਿਰਿੰਜ ਲਿਆ ਕੰਮ ਕਰਦਾ ਇਹ
ਅੱਡੇ ਪਰ।
ਹੋ।
ਅੱਗੇ ਚੁਕਾਇਆ ਕਰਦਾ ਚਿੱਟਾ ਜਿਹਾ।
ਇੰਜੈਕਸ਼ਨ ਲਾ ਦੇਣਾ ਹੈ ਚੱਪਣੀ 'ਚ, ਕੰਮ ਤਾਂ ਕਰੂ।
ਚਿੱਟਾ ਜਿਹਾ ਆਇਆ ਕਰਦਾ।
ਇਹ ਤਾਂ ਬਹੁਤ ਮਹਿੰਗਾ, ਚਿੱਟਾ ਸਸਤਾ ਹੈ।
ਨਾ ਬਸ ਬਹੁਤ ਵਧੀਆ ਕਰੀ ਆ।
ਜੈਲ ਆ ਇਹ।
ਠੀਕ ਹੈ ਜੀ।
ਇਹ ਪਤਾ ਨਹੀਂ।
ਚਾ ਕੋਈ ਨਹੀਂ, ਚੈੱਕ ਕਰ ਲਾਂਗੇ, ਗੋਡਿਆਂ ਨੂੰ ਮਲ ਲਈ।
ਨਹੀਂ ਨਹੀਂ।
ਓ ਕਦ ਆਇਆ ਕਾਲੇ?
ਹਾਂ, ਆਏ ਅਸੀਂ 1:30 ਵਜੇ।
ਤੁਸੀਂ ਚਲੇ ਤੜਕੇ ਨੂੰ ਗਏ।
ਬਿੰਦਰ ਕਹਿੰਦਾ ਚਲੇ ਜਾਓ।
ਲੈ, ਬਿੰਦਰ ਨੂੰ ਕਹਿੰਦੇ ਕੀ
ਬੱਤੀ ਤੱਕ ਜੁਕ ਗਿਆ ਜ਼ਿਆਦਾ, 2 ਵਜੇ ਬੱਤੀ ਤੱਕ ਜੁਕ ਗਿਆ।
ਹਾਂ।
ਸਾਡਾ ਨੰਬਰ ਆ 10 ਵਜੇ।
ਆਓ ਵੀ, ਮੈਂ ਕਿਹਾ ਮੈਂ 8-9 ਵਜੇ ਜਾਣਾ ਚਾਹੀਦਾ ਤੁਹਾਨੂੰ। 8-9 ਵਜੇ ਤੇ ਬਾਅਦ 60 ਜੁਖੇ ਆ। ਤੁਸੀਂ ਦੂਏ ਤੀਏ ਨੰਬਰ 'ਤੇ ਜੁਖੇ ਹੋਣੇ ਮੈਨੂੰ ਲੱਗਦੀ।
ਦੂਏ ਪਰ।
ਹਾਂ, ਦੂਈ ਵਾਰ ਚ। ਹਾਂ, ਮੈਂ ਉਹੀ ਕਹਿੰਦਾ, 60 ਜੁਕ ਗਿਆ ਤਾਂ ਮੈਂ ਨਾ।
ਅਸੀਂ ਗਏ 48 ਤੱਕ ਜੁਕ ਗਿਆ ਤਾ। ਉਹਦੇ ਬਾਅਦ ਦੇਖ ਲਾ 10 ਵਜੇ ਜੁਕੇ ਆ ਅਸੀਂ 15 ਟਰਾਲੀਆਂ।
ਤੁਸੀਂ ਕਾਲੇ ਵਾਲਾ ਟਰੈਕਟਰ ਲੈ ਕੇ ਗਏ ਹੋਣੇ ਦੋਵੇਂ ਜਣੇ। ਮੈਂ ਦੇਖ ਲਿਆ ਜਦੋਂ ਉਹਨੇ ਸਟੇਟਸ ਲਾਇਆ ਵੀ ਕਾਲੇ ਵਾਲਾ ਜੌਂਡੀਅਰ ਲਈ ਜਾਂਦਾ, ਮੈਂ ਕਿਹਾ ਵੀ ਕਾਲੇ ਨੂੰ ਆਪਣਾ ਲੈ ਕੇ ਭੇਜ ਤੇ ਵੀ ਉੱਥੇ ਖੜਾ ਦਿਓ ਸਾਈਡ ਪਰ।
ਨਾ ਜਗਦੀਪ ਕਹਿੰਦਾ ਆਪਾਂ ਜੀ ਲੈ ਚੱਲੂਗੇ ਇਹਦੇ ਵਾਲਾ।
ਹਾਂ।
ਨਾਲੇ ਆਪਣਾ ਜਾਨ ਠੀਕ ਰਹੂ।
ਔਰ ਨਾਲੇ ਜਿੱਥੇ ਤੇ ਤੁਸੀਂ ਆਪਣਾ ਕੱਢਣਾ ਉੱਥੇ ਹੀ ਲਾ ਦੇਣਾ।
ਉੱਥੇ ਹੀ ਫਸਾ ਤੇ।
ਨਾ ਨਾ, ਠੀਕ ਆ, ਵਧੀਆ ਰਹੇ। ਕਿੰਨਾ ਹੋਇਆ ਜਗਦੀਪ ਵਾਲਾ?
156।
ਭਈਆਂ ਦਾ ਜੀ, ਸਾਡਾ ਅੰਦਾਜ਼ਾ ਸਹੀ ਰਿਹਾ ਭਾਈ, 170 ਗਈ ਗੇ।
ਲੈ।
ਗਰਮੀ ਕਰਕੇ ਸੁੱਕਦਾ ਬਹੁਤ ਹੈ ਯਾਰ।
ਸੁੱਕਦਾ, ਮੈਨੂੰ 100 ਕਹੀ ਗਏ, ਮੇਰਾ 87 ਕੁਇੰਟਲ ਹੋਇਆ, ਕੱਟ ਕਟਾ ਕੇ ਹੋਰ ਘਟ ਜਾਣਾ ਕੁਇੰਟਲ 1.5 ਕੁਇੰਟਲ।
ਅੱਛਾ, ਇੱਕ ਗੱਲ ਆ, ਹੁਣ ਪੈਂਦਾ ਉਹ
85 ਰਹਿ ਜਾਣਾ।
ਹੈ।
ਹੁਣ ਕਢਾਈ ਦਾ ਅਸਰ ਪੈਂਦਾ।
ਕਢਾਈ ਦਾ ਨੀ, ਧੁੱਪਾਂ ਦਾ ਬਹੁਤ ਪੈਂਦਾ।
ਧੁੱਪਾਂ ਦਾ ਬਹੁਤ ਅਸਰ ਪੈਂਦਾ।
ਹਜੇ ਤਾਂ 18 ਦਾ, ਜੇ 95 ਹੁੰਦਾ ਉਹਨੇ ਇੰਨਾ ਵਜਨ ਵੀ ਨਹੀਂ ਤਾਂ ਦੇਣਾ ਹੈਗਾ।
ਹਾਂ, ਵਜਨ ਉਹਨੇ ਬਹੁਤ ਹੋ ਗਿਆ।
ਇਹ ਵਜਨ ਵਜਨ ਇਹ ਦੰਦਾ ਇਹ
ਦੇਖੀ, 95 ਵਜਨ ਬਹੁਤ ਤੋੜਦਾ।
ਬਸ ਬਸ ਰਹਿਣ ਦੇ, ਤਾਰ ਲਾਉਣੇ ਆ, ਤਾਰ ਲਾਉਣੇ ਆ, ਤਾਰ ਨੇ ਕੰਮ ਕਰਨਾ।
ਫੱਗਣ ਤੱਕ, ਫੱਗਣ ਤੱਕ ਦਿੰਦਾ ਇਹ ਵਜਨ।
ਇਹਨਾਂ ਨਹੀਂ ਕਰਨਾ, ਰੂੜੀ ਤਾਂ ਢਿੱਲੀ ਪੈ ਜਾਣੀ ਤੇ ਬਜਰੀ ਪਾਣੀ।
ਆਦੇ ਫੋਰਮੈਨ ਨੇ ਤਾਰ ਬੰਨੀ ਗੇਟ ਨੂੰ ਇੱਧਰ।
ਦੇਖ ਲਈ ਮੈਂ।
ਐ ਕਸਤੀ।
ਐਨ ਹੋ ਗਏ ਨਾਲ ਲੱਗ।
ਠੀਕ ਆ, ਵਧੀਆ ਗੇਟ। ਬਾਬੇ ਲਾ ਨਾ ਲਈ ਸੱਚੀ ਕਿਤੇ ਗਰੀਸ ਗੋਡਿਆਂ ਨੂੰ।
ਲਓ ਜੀ ਬਾਬੇ।
ਹੋਣਾ ਤਾਂ ਕੁਝ ਨਹੀਂ ਹੈਗਾ, 4 ਦਿਨ ਚਕਨਾਟ ਨਹੀਂ ਜਾਣੀ।
ਬਾਬੇ ਦੇ ਸਾਰੇ ਕੂਹਣੀਆਂ ਦੇ ਜੋੜ, ਗਰਦਨ ਦਾ ਜੋੜ, ਸਾਰੇ ਪਾਸੇ ਕਰੀ ਦਾ।
ਉਹ ਤਾਂ ਠੀਕ ਆ, ਕਿਤੇ ਨਹੀਂ ਜਾਣੀ।
4 ਦਿਨ ਚਕਨਾਟ ਨਹੀਂ ਜਾਣੀ ਹੈਗੀ, ਗਰਮ ਪਾਣੀ ਨਾਲ ਨਹਾਉਣਾ ਪੈਣਾ।
ਨਾ ਮੈਂ ਕਿਹੜਾ ਚਿੱਟਾ ਵੀ ਮੇਰੇ ਚਮਕੂ ਮੇਰੇ ਤੇ।
ਲੈ।
ਕਿਤੇ ਨਾ ਆਪਣੇ ਆਪਣੇ ਚੌਲ ਚ ਸਰੋਂ ਦਾ ਗਲਾਸ ਪੀ ਲਿਆ ਭਾਈ ਟਰਾਲੀ ਇਹਨਾਂ ਦੇ ਗੁਰਦੇਵ ਦੇ, ਕਹਿੰਦਾ ਲੈ ਮੈਂ ਤਾਂ ਸਰੋਂ ਦਾ ਗਲਾਸ ਪੀਂਦਾ ਪੀ ਤਾਂ ਲਿਆ, ਪਰ ਘਰਾਂ ਜਾ ਕੇ ਪਤਾ ਲੱਗਿਆ ਵੀ ਹਾਂ ਕਿਆ ਭਾਵੇਂ
ਇਹ ਹਾਂ, ਉਹ ਦੂਆ ਤੇਲ ਲਾਈ ਜਾਓ।
ਉਹ ਤਾਂ ਹੈ ਹੀ ਆ ਫਿਰ।
ਹਾਂ ਉਹੀ ਆ, ਹੈ ਵੀ ਘਰ ਦੇ ਕਹਾਣੀ ਨੇ ਕੱਢਿਆ ਹੋਇਆ ਗਲਾਸ ਦਾ।
ਗੱਲ ਸੁਣ ਮੇਰੀ,
ਨਿੱਗਰ
ਆਇਆ ਅੰਦਰ ਨੂੰ, ਕੈਦੀਆਂ ਵਾਂਗੂ ਬਾਹਰੇ ਖੜੇ ਆ, ਤੂੰ ਅਸੀਂ ਇੱਧਰ ਖੜੇ ਆ।
ਬਸ ਅੱਜ ਕੱਲ੍ਹ ਇੱਕ ਨਹੀਂ ਗੱਲਾਂ ਕਰਦੇ।
ਅੰਦਰ ਤੁਸੀਂ ਹੈ, ਬਾਹਰ ਮੈਂ।
ਅੰਦਰ ਆਏ ਅਸੀਂ ਆਏ ਤਾਂ ਹੀ ਤੈਨੂੰ ਹੱਸਦੇ ਆ ਵੀ ਆਏ ਕੋਈ।
ਇਹ ਅਸੀਂ ਕੈਦੀ ਆ ਤੇ ਮੁਲਾਕਾਤ ਕਰਨ ਆਏ ਹਾਂ।
ਉਧਰ ਨਿਕਲ।
ਆ ਜਾ ਮੁਲਾਕਾਤ ਕਰ ਲੈ, ਅੰਦਰ ਆ ਕੇ ਕਰ ਲੈ, ਛੋਟ ਹੈਗੀ ਆ ਹਲੇ।
ਉਹ ਗੰਨੇ ਪਏ ਆ ਕਾਲੇ।
ਮਿਸਤਰੀ ਨੂੰ ਕਿਆ ਕਰੂੰਗੇ ਲੈ।
ਸੁੱਖੇ ਨੂੰ ਭੇਜਣੀਆਂ ਸਾਰੀਆਂ ਇਹ।
ਕਿੱਥੇ ਕਿੱਥੇ ਬਾਜੀਆਂ ਦੇਖ ਲੈ, ਕਬੂਤਰਬਾਜੀ ਕਬੂਤਰਬਾਜੀ ਲੈ।
ਦੇਖ ਮੈਂ ਦੱਸਦਾ ਕਿੱਥੇ ਕਿੱਥੇ ਆ। ਆਹ ਕਿਹੜਾ ਪਿੰਡ ਆ?
ਐਂਟਰੀ 20 ਰੁਪਏ ਹੀ ਇਹਦੀ।
20 ਨਹੀਂ, 2000।
ਆ 20 ਆ ਦੇਖ।
ਇਹ 20 ਲਿਖਿਆ ਪਿਆ ਇਹ।
ਹਾਂ।
ਸ਼ਾਰਟ ਵਾ ਪਾਈ ਘੱਟ ਪਾਈ।
ਇਹ ਰੂਲ ਕਰਤਾ ਇਹਨਾਂ ਨੇ ਪਹਿਲਾਂ ਦੇ, ਜੇ 1200 ਕਰਨੀ ਤਾਂ 12 ਲਿਖਣਾ, ਜੇ 5200 ਕਰਨੀ 52 ਲਿਖਣਾ। ਇਹ ਕਰਤਾ ਇਹਨਾਂ ਨੇ ਪਹਿਲਾਂ ਤੇ।
ਪਾਏ ਵਾ ਫੱਟੇ ਹੀ ਪੈਣੇ ਆ।
ਲੈ ਕਬੂਤਰ ਮੁਕਾਬਲੇ, ਕਬੂਤਰ ਮੁਕਾਬਲੇ ਜਿੱਥੇ ਮਰਜ਼ੀ ਦੇਖੀ ਜਾ।
ਰੂਲ ਕਰਤਾ। ਇਹ ਰਾਏਪੁਰ ਆਈਆਂ ਖਮਾਣੋ।
ਇਹ ਮਿਸਤਰੀ ਵੀ ਚਸਕਾ ਤੁਹਾਨੂੰ ਕਬੂਤਰਾਂ ਦਾ ਭਾਈ।
ਆ ਚਲਾਕੀ ਪਿੰਡ ਚਲਾਕੀ।
ਚਲਾਕੀ ਪਿੰਡ ਹੈਗਾ ਮੋਰਿੰਡੇ ਕੋਲ, ਬਬਨਾੜਾ।
ਪਵਨਾੜਾ ਕਰਾਲੀ ਕੋਲ।
31ਵਾਂ ਕਬੂਤਰਬਾਜੀ ਆ ਕਤਨੌਰੀ।
ਅਤਨੌਰੀ।
ਆ ਪਿੰਡ ਸ਼ਾਮਗੜ੍ਹ ਨੇੜੇ ਸਮਰਾਲਾ।
ਮਾਲਾਂ ਦਾ ਵੀ ਕਦੇ ਨੌ ਪਵਾ ਦੋ।
ਮਾਲਾ ਦਾ ਪੈਂਦਾ।
ਮਾਲਾ ਰੌਂਡੀ ਬਹੁਤ ਆ।
ਤਾਂ ਹੀ ਨਹੀਂ ਫਿਰ ਉਰੇ ਕਬੂਤਰਬਾਜੀ ਹੁੰਦੀ ਐ।
ਮਾਲਾ ਯਾਰ ਨਾ ਚੱਕਰ ਪਤਾ ਕਿਆ ਏ, ਜੇ ਕੋਈ ਬਾਜੀ ਕਰਾ ਤਾਂ ਮੇਰੇ ਵਰਗੇ ਫੜ ਕੇ ਲੁਕੋ ਲਾਉਂਦੇ ਲੋਕਾਂ ਦੇ।
ਹਾਂ,
ਹੋਰ ਪਿੰਡ ਘਟੌਰ,
ਪਰ ਇਹ ਤਾਂ ਤੁਹਾਡੀ ਗਲਤੀ ਆ ਬਾਈ। ਹੁਣ ਫਿਰ
ਸਾਰੰਗਪੁਰ,
ਇਹ ਸਾਰੇ ਮੋਹਾਲੀ ਏਰੀਏ ਦੇ ਆ। ਹੈਂ, ਬਸ
ਭਜੌਲੀ,
ਕੱਢਣਾ ਇਹ
ਸਾਰਾ ਮੋਹਾਲੀ ਏਰੀਆ।
ਦੇਖੋ ਗੱਲ ਸੁਣ ਮੇਰੀ
ਬੜ ਮਾਜਰਾ।
ਚੱਲ
ਹੈ ਬਈ,
ਰਹਿਣੇ ਦੇ ਉੱਥੇ।
ਕੱਢਣ ਲੱਗਿਆ,
ਉਹ ਫੜਾ ਦੇਸੀ
ਇਹ ਨਹੀਂ ਆਤਾ
ਚੱਕਦਾ ਕਾਹਨੂੰ ਇਹਨੂੰ,
ਰਹਿਣੇ ਦੋ, ਰਹਿਣ ਦੇ ਇਹਨੇ ਸੁੱਖੇ, ਅੱਠ ਲੈਣ ਦੇ।
ਲੈ ਬਸ ਆ ਬਾਰ
ਛੇੜ ਕੇ ਬੈਠ ਗਿਆ ਇਹ।
ਲੈਣ ਦੇ।
ਆ ਦੇਖ ਲੈ, ਸੂਟਾਂ ਦੀ ਸੇਲ ਵੀ ਆ ਗਈ। ਉਹ
ਹੁਣ ਤਾਂ ਜਾਣ ਦੀ ਲੋੜ ਨਹੀਂ ਕਿਤੇ, ਬਸ ਗੇਟ ਖੋਲੋ ਆਪਣਾ, ਜਿਹਦੇ ਚੀਜ਼ ਲੈ ਲਓ।
ਨਾ ਗੇਟ ਤਾਂ ਉਧਰ ਵੀ ਰਸਤਾ ਤਾਂ ਹੈਗਾ ਤਾਂ।
ਹੈ ਆਹੋ, ਗੱਲ ਕਰਦਾ ਮੈਂ ਕੋਈ ਵੀ ਕਿਤੇ ਤੇ ਵੀ ਪਿੰਡ ਜਾ ਹੋ ਗਿਆ।
ਹਾਂ, ਉਹ ਤਾਂ ਹੈ। ਚੱਲ
ਲੈ ਬਾਬੇ ਨਿਬੜ ਗਿਆ, ਹੁਣ ਸੇਵਾ ਦੱਸ ਤੇਰੀ।
ਬਾਬਾ ਕਿੱਥੇ ਨਿਬੜ ਗਿਆ?
ਆ ਜਾ, ਆ ਜਾ। ਨਾ ਨਾ, ਕੰਮ ਕਰਨਾ ਕੰਮ ਯਾਰ, ਆ ਨਾ ਬਾਬਾ ਵਧੀਆ ਬੰਦਾ ਯਾਰ।
ਗੱਲ ਸੁਣ ਮੇਰੀ, ਦੇਖ
ਹਾਂ,
ਟਿਚਰਾਂ ਕਰਦਾ ਬਾਬੇ, ਦੇਖ ਲੈ।
ਇਹ ਕਬੂਤਰਬਾਜ਼ ਆ।
ਹਾਂ
ਜੇ ਆਪਾਂ ਗੱਲ ਸੁਣ, ਟਰੈਕਟਰ ਦਾ ਕੰਮ ਕਰਦੇ ਤੁਸੀਂ, ਜੇ ਤੁਹਾਡੇ ਫਾਲੇ ਸੁਹਾਗੇ ਕਈਆਂ ਲੁਕੋ ਲਵੇ ਤਾਂ ਉਹ ਕੰਮ ਕਿਵੇਂ ਕਰੂ?
ਹਾਂ ਹਾਂ, ਉਹ ਵੀ ਤਾਂ ਚੱਕਰ ਆ,
ਜੇ ਕਬੂਤਰਬਾਜ਼ ਆ, ਇੱਕ ਦੂਜੇ ਦਾ ਕਬੂਤਰ ਲੁਕੋ ਲੈਂਦੇ, ਫਿਰ ਬਾਜੀ ਕਿਵੇਂ ਚੱਲੂਗੀ?
ਹੈ ਬਾਜੀਆਂ ਬਸ ਛੱਡਣੀ ਕੋਈ
ਇਹ ਤਾਂ ਇੱਕ ਆਪਣਾ ਸਾਈਡ ਸ਼ੌਂਕ ਆ ਉਹਦੇ, ਚਲੋ ਉਹ ਆਪਣੇ ਵਿਹਲੇ ਟਾਈਮ ਕਰਨਾ,
ਉਹੀ ਤਾਂ ਚੱਕਰ ਆ। ਹਾਂ,
ਨਹੀਂ,
ਇਹ ਜਿਹੜਾ ਕੰਮ ਆ ਇਹਦਾ।
ਤੈਨੂੰ ਹੱਥ ਦਾ ਹੈਗਾ ਤਾਂ ਕਹਿੰਦਾ ਪਿੰਡ 'ਚ ਕੰਮ ਲੱਭੀ ਤਾਂ ਫਿਰ ਕਬੂਤਰ ਤਾਂ ਦਿਖਦੇ ਰਹਿੰਦੇ ਆ, ਬਹੁਤੀ ਦੂਰ ਨਹੀਂ ਜਾਈਦਾ।
ਹਾਂ, ਤਾਂ ਹੀ ਤਾਂ ਪਿੰਡ 'ਚ ਹਾਂ।
ਇਹ ਵੀ ਗੱਲ ਸੱਚੀ ਆ।
ਤੇ ਆ ਕਬੂਤਰਾਂ ਦਾ ਔਖਾ ਹੋ ਜਾਂਦਾ ਜੇ ਦੂਰ ਲੰਘ ਗਏ,
ਤੇਜ਼ ਆ, ਉੱਪਰ ਹੀ ਦੇਖੀ ਜਾਣਾ ਉਹਨਾਂ ਨੇ ਆਏ।
ਸਾਰੀ ਦਿਹਾੜੀ ਉੱਪਰ ਦੇਖੀ ਜਾਂਦੇ ਆ।
ਹਾਂ, ਦੁਪਹਿਰੇ ਨੂੰ ਨਾ ਆਏ ਦੇਖੀ ਹੈ, ਨਿਗਾਹ ਤੇਜ਼ ਆ।
ਬਾਬੂ ਨਿਗਾਹ ਬੜੀ ਤੇਜ਼ ਹੋ ਗਈ, ਨਿਗਾਹ ਬਹੁਤ ਤੇਜ਼ ਹੋ ਗਈ।
ਅੱਛਾ, ਜਦੇ ਦੱਸ ਦਿੰਦੇ ਵੀ ਆ ਮਸਾੜਾ ਇਹ ਹੈ,
ਹਾਂ,
ਹੂੰ,
ਪਛਾਣ ਹੋ ਜਾਂਦੀ ਹੈ ਜੀ।
ਮੌਸਮ ਦਾ ਪਹਿਲਾਂ ਪਤਾ ਲੱਗ ਜਾਂਦਾ, ਜਿਹੜੇ ਨੈਟ ਖੋਲ ਕੇ ਦੇਖਣਾ ਕੱਲ ਨੂੰ ਲੈ ਕੇ ਜਾ।
ਪਛਾਣ ਹੋ ਜਾਂਦੀ ਸਰ।
ਚੱਲ ਯਾਰ, ਅਜੇ ਪੰਜ ਡੀਕਦਾ ਮੈਨੂੰ।
ਚਲੋ।